ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਤੋਕੜ ਗੱਭਣ, ਇੱਕ ਬਈ ਗੱਭਣ ਅੱਠ ਕੁ ਮਹੀਨਿਆਂ ਦੀ। ਤੇ ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਮਨਜੀਤ ਸਿੰਘ, ਪਿੰਡ ਦਿਆਲਪੁਰਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸਲਾਬਤਪੁਰਾ, ਕਾਂਗੜ ਤੇ ਆਪਣਾ ਭਾਈ ਰੂਪਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਨੇੜੇ ਪਿੰਡ ਬਾਈ? ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਾਈ ਅਠਾਸੀ ਚਾਰ ਪਚਾਸੀ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਡੱਬੀ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂਣਾ ਜੀ ਇਹਨੂੰ,
ਦੂਜੇ ਵਾਸਤੇ ਦੂਜਾ ਸੂਈ ਵੀ ਆ, ਤੀਜੇ।
ਤੀਜੇ ਵਾਸਤੇ ਗੱਭਣਾ ਜੀ।
ਹਾਂ ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਹੈ?
ਇਹ ਅੱਠ ਮਹੀਨਿਆਂ ਦੀ ਗੱਭਣ ਆ ਜੀ।
ਅੱਠ ਮਹੀਨਿਆਂ ਦੀ। ਅਹ ਦਿਨ ਲਿਖੇ ਵੇ ਹਨਾ ਬਾਈ? ਸਹੀ।
ਹਾਂਜੀ ਹਾਂਜੀ ਸਹੀ ਲਿਖਿਆ ਜੀ।
ਠੀਕ ਹੈ ਬਾਈ। ਕਿੰਨਾ ਕੁ ਦੁੱਧ ਦਿੱਤਾ ਇਹਦਾ?
ਇਹਨੇ ਸਾਡੇ ਕੋਲ ਪੱਚੀ ਲੀਟਰ ਦਿੱਤਾ ਸੀਗਾ ਜੀ।
ਪੱਚੀ ਲੀਟਰ ਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਡਰਾਈ ਹੈ ਜੀ।
ਠੀਕ ਹੈ। ਢਿੱਲਾਂ ਢੁੱਲਾਂ ਪਾਉ ਪਈਆਂ ਹਨਾ ਬਾਈ? ਹੁਣ ਦੁੱਧੋਂ ਹੁਣ ਦੁੱਧੋਂ ਡਰਾਈ ਆ ਨਾ?
ਹਾਂਜੀ, ਦੁੱਧੋਂ ਡਰਾਈ ਹੈ।
ਹੂੰ ਦੁੱਧੋਂ ਡਰਾਈ ਆ। ਢਿੱਲਾਂ ਤੋਂ ਜੱਜਮੈਂਟ ਲਾ ਲਿਓ ਬਈ। ਤਾਜੀ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦੱਸਿਆ। ਥਣ ਬਹੁਤ ਚੰਗਾ ਹਨਾ। ਚਵਾਈ ਚੁਈ ਕਿਵੇਂ ਸੀ ਬਾਈ?
ਚਵਾਈ ਸਹੀ ਹੈ ਜੀ ਬਾਈ, ਚਾਰੇ ਥਣਾਂ ਦੀ ਸਹੀ ਹੈ।
ਠੀਕ ਹੈ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ। ਖੋਲੇ ਬਈ, ਮਾੜੀ ਤੋਰ ਕੇ ਦਿਖਾ ਦੇ।
ਹਾਂਜੀ
ਫੁੱਲ ਕੱਦ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੁੱਲ ਕੱਦ, ਚੰਗੀ ਆ, ਸਮੀ ਪਲੀ ਆ। ਆਪਣੇ ਘਰ ਦੀ ਆ ਨਾ ਬਾਈ ਵੈੜ?
ਹਾਂਜੀ ਹਾਂਜੀ ਹਾਂਜੀ
ਠੀਕ ਆ, ਬਾਈ ਦੇ ਘਰ ਦੀ ਵੈੜ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਵੈੜ, ਸੁਨੱਖੀ ਆ। ਕੀ ਮੁੱਲ ਆ ਬਾਈ ਅੱਜ ਦੀ ਘੜੀ ਇਹਦਾ?
ਬਾਈ ਪੈਂਹਠ ਹਜ਼ਾਰ ਰੁਪਏ।
ਠੀਕ ਆ ਬਾਈ, ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਮੋੜ ਲਿਆ ਬਾਈ। ਚੰਗੀ ਆ ਵੈੜ, ਸੁਨੱਖੀ ਆ ਬਾਈ, ਕੱਦ ਕਾਠ ਵਾਲੀ ਆ। ਬਾਕੀ ਤੋਰਾ ਤਾਰਾ ਚੰਗਾ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ। ਚੰਗੀ ਆ, ਸਮੀ ਪਲੀ ਆ, ਕੱਦ ਕਾਠ ਵਾਲੀ ਵੈੜ ਆ।
ਬੰਦ ਇੱਥੇ।
ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਵੀ?
ਇਹ ਜੀ ਪਹਿਲਾ ਸੂਆ, ਹੁਣ ਦੂਜੇ ਵਾਸਤੇ ਗੱਭਣ ਹੈ।
ਕਿੰਨੇ ਟਾਈਮ ਦੀ ਗੱਭਣ ਹੈ?
ਇਹ ਚਾਰ ਮਹੀਨੇ ਦੀ ਗੱਭਣ ਹੈ ਜੀ।
ਚੈੱਕ ਪਾਸ ਬਾਈ?
ਹਾਂਜੀ, ਚੈੱਕ ਪਾਸ।
ਅਗਲਾ ਉਹਦੀ ਕਰਾ ਲੇ ਬਾਈ। ਤੇ ਦੁੱਧ ਕਿੰਨਾ ਕੁ?
ਦੁੱਧ ਇਹਦਾ ਚਾਰ ਲੀਟਰ, ਪੰਜ ਲੀਟਰ ਆ ਜੀ।
ਪੰਜ ਲੀਟਰ। ਖੋਲੀ ਬਈ, ਤੋਰ ਦੇ ਮਾੜੀ।
ਹਾਂਜੀ ਹਾਂਜੀ
ਪੰਜ ਲੀਟਰ ਦੁੱਧ ਇਸ ਟਾਈਮ ਤਿਆਰ ਆ ਬਈ। ਵੱਡੀ ਗੱਲ ਗਰਮੀ ਨਹੀਂ ਮੰਨਦੀ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਗੱਭਣ ਆ, ਚੈੱਕ ਪਾਸ ਆ। ਕੀ ਮੁੱਲ ਆ ਬਈ ਜਾਇਜ਼?
ਇਹਦਾ ਬਾਈ ਪੈਂਤੀ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਊ?
ਹਾਂਜੀ ਹਾਂਜੀ
ਠੀਕ ਹੈ, ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ ਬਈ, ਥਣ ਲੇਵਾ ਚੰਗਾ।
ਫਾਈਨਲ ਹੈ।
ਚਵਾਈ ਚੁਈ ਕਿਵੇਂ ਆ?
ਚਵਾਈ ਵਧੀਆ ਬਾਈ, ਚਾਰੇ ਥਣ ਸਹੀ ਆ ਤੇ ਦੋ ਟਾਈਮ ਮਿਲਦੀ ਹੈ ਵਧੀਆ।
ਠੀਕ ਆ ਬਾਈ। ਤੋ ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਦੋਨੇ ਟਾਈਮ ਮਿਲਦੀ ਆ। ਪੰਜ ਲੀਟਰ ਦੁੱਧ ਆ ਬਾਈ ਕਹਿੰਦਾ, ਚਾਹੇ ਦੋਨੇ ਡੰਗ ਚੋ ਕੇ ਲੈ ਜਾਓ ਬਾਈ। ਮੋੜ ਲਿਆ ਵੀਰੇ। ਮੁੱਲ ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹਾਂਜੀ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।